ਫਿਰ ਐਂ ਕਰਦਾ, ਮੈਂ ਮੁੰਡੇ ਨਾਲ ਰਾਇ ਕਰਕੇ ਦੱਸ ਦੂੰ ਤੈਨੂੰ।
ਰਾਇ ਕਾਹਦੀ ਹੁੰਦੀ ਆ ਯਾਰ, 2-4 ਹਜ਼ਾਰ ਦੀ ਰਾਇ ਕਾਹਦੀ ਹੁੰਦੀ ਆ? ਦੇਖ ਲੈ ਹੁਣ ਤੂੰ।
80,000 ਨੂੰ ਪੁੱਗਦੀ ਐ, ਮੈਂ ਤਾਂ ਫਾਹਾ ਲੈਣੀ ਪਊ ਮੈਨੂੰ ਤਾਂ।
ਕਿਉਂ ਦੇਖ ਭਜਨ ਸਿਆਂ, 80।
ਨਹੀਂ, ਮੈਥੋਂ ਤਾਂ ਨਹੀਂ ਲਿਆ ਜਾਂਦਾ ਇੰਨੇ ਫਾਹਾ।
ਦੇਖ ਲੈ ਹੁਣ, ਫੇਰ ਨਾ ਕਹੀਂ ਇੰਨੇ ਸਾਲਾਂ ਦੀ ਬਣੀ ਬਣਾਈ ਉਹ।
ਬਣੀ ਹੁਣ, ਬਣੀ ਤਾਂ ਆਪਣੀ ਬਹੁਤ ਚਿਰ ਦੀ, ਹੁਣ ਕਰੀਏ ਕੀ, ਤੇ ਮੇਰੇ ਤਾਂ ਪੱਸੋਂ ਬਾਹਰ ਹੈਗਾ 80 ਦੀ ਫਾਹਾ। ਭਾਈ, ਜੇ ਪੰਡਤ ਜੀ ਨੇ ਕੋਈ ਲੈਣਾ ਫਾਹਾ ਤਾਂ ਲੈ ਲੈ, ਮੈਂ ਤਾਂ
ਦੇਖ ਲੈ ਭਰਾਵਾ।
ਨਾ, ਨਾ।
ਦੇਖ, ਮੇਰਾ ਤਾਂ ਨਹੀਂ ਸਰਦਾ, ਮੈਨੂੰ ਤਾਂ ਲੈਣਾ ਪਊਗਾ ਫਾਹਾ ਅੱਡੀਆਂ ਚੱਕ ਕੇ। ਜਵਾਕ ਬਰਾਬਰ ਦਾ ਹੋ ਗਿਆ, ਕਾਰਨ ਵੀ ਚਲੋ ਜਵਾਕ 12-13 ਪੜ੍ਹ ਗਿਆ, ਵੀ ਚੱਲ ਜੇ ਨੌਕਰੀ ਨਾਕਰੀ ਹੈ ਨਹੀਂ, ਜਵਾਕ ਮੇਰੇ ਨਾਲ ਹੱਥ ਵਟਾ ਦਊਗਾ। 80,000 ਨੂੰ ਦੇ ਕੇ ਬਚਦਾ ਕੁਝ ਨਹੀਂ ਸਰਦਾਰਾ ਸਾਨੂੰ।
80 ਦੀ ਵੀ।
ਕਰ ਦਿਓ ਫਿਰ।
ਦੇਖ ਬਈ।
ਠੀਕ ਹੈ ਭਾਈ, ਫਿਰ ਹੁਣ ਜੋ ਸਿਆਣੇ ਬੰਦੇ, ਸਰਦਾ ਹੈ ਹੀ ਨਹੀਂ ਅੱਖ ਚੱਬੇ ਬਿਨਾ।
ਚੱਲ ਫਿਰ।
ਕੁਛ ਨਹੀਂ, ਕੋਈ 50 ਮਣੀ ਕਣਕ ਹੁੰਦੀ ਹੈ, 60, 65, 70 ਮਣੀ ਜੀਰੀ ਹੁੰਦੀ ਹੈ। ਚਲੋ ਸਲਾਹ ਹੈ, ਚਲੋ ਠੀਕ ਹੈ ਫਿਰ।
ਚਲੋ ਚੰਗਾ ਫਿਰ।
ਚਾਚਾ, ਕੀ ਬਣਿਆ?
ਉਹ ਬਣ ਗਿਆ ਜਿਹੜਾ ਕੰਮ ਬਣਨਾ ਸੀ, 8 80 ਨੂੰ ਹੋ ਗਿਆ ਕੰਮ।
ਅਹੀਂ ਚਾਰ ਦੀ ਜੱਟ ਹੁੰਦੇ ਨੇ।
ਹੋਰ?
ਜਿਹੜੇ ਨੇ ਲਿੱਤਾ ਜੱਟ ਨੇ ਕਿ ਪੰਡਤ ਨੇ?
ਉਹ ਪੰਡਤ ਨੇ ਲੈ ਲਿਆ, ਨਾਲੇ ਕਿਸ਼ਤ ਇੱਕ ਲਵਾਂਗੇ, ਦੇਖ ਸਹੀ।
ਇੱਕੋ ਕਿਸ਼ਤ ਕਰਨੀ ਹੁੰਦੇ।
ਹਾਂ। ਉਹੀ ਤਾਂ ਭਾਲਦੇ ਸੀ ਆਪਾਂ, ਅੜਫਸ ਭਾਲਦੇ ਸੀ, ਅੜਫਸ ਚ ਹੋ ਗਿਆ ਕੰਮ।
ਬਸ ਫਿਰ ਹੁਣ ਮੈਨੂੰ ਦਵਾ ਦੇ।
ਉਹ ਤਾਂ ਲਿਆਵਾਂਗੇ, ਕੋਈ ਨਹੀਂ।
ਚੱਲੀਏ?
ਹਾਂ, ਚੱਲ ਫਿਰ।
ਆ ਜਾ ਫਿਰ। ਆ ਚੱਕ
ਚੱਕ ਲਾ, ਚੱਕ ਲਾ ਸਬਜ਼ੀ, ਚੱਲੀਏ, ਚੱਲ।
ਇਹ ਵੀਡੀਓ ਸਿਰਫ ਸਾਡੀ ਇੱਕ ਮਨੋਰੰਜਨ ਦਾ ਸਾਧਨ ਸੀ, ਮਨੋਰੰਜਨ ਦਾ ਸਾਧਨ ਹੀ ਸਮਝੋ, ਇਹ ਹਕੀਕਤ ਹੈ। ਅੱਜ ਜੇ ਮੈਂ 70 ਲਾਤਾ ਤਾਂ ਮੇਰਾ ਗੁਆਂਢੀ 75 ਨੂੰ ਲੈਣ ਨੂੰ ਤਿਆਰ ਆ। ਇਹ ਤਾਂ ਨਹੀਂ ਦੇਖਣਾ ਉਹ ਚੋਂ ਵੀ ਕਣਕ ਕਿੰਨੀ ਕੁ ਹੋਈ ਹੈ, ਨਰਮਾ ਕਿੰਨਾ ਕੁ ਹੋਇਆ, ਝੋਨਾ ਕਿੰਨਾ ਕੁ ਹੋਇਆ, ਜਾਂ ਉਹਦੇ ਵਿੱਚ ਮੋਟਰ ਦਾ ਸਾਧਨ ਹੈਗਾ। ਮੇਰੇ ਹੱਥ ਬੰਨ੍ਹ ਕੇ ਮੈਂ ਬੇਨਤੀ ਕਰਦਾ ਉਹ ਕਿਸਾਨਾਂ ਵੀਰਾਂ ਨੂੰ ਵੀ ਅੜਫਸ ਨਾ ਕਰਿਆ ਕਰੋ, ਜ਼ਮੀਨ ਦੇ 2 ਕਿੱਲੇ ਘੱਟ ਕਰ ਲਿਆ ਕਰੋ, ਆਪਦੀ ਉਹਦੇ ਮੁਤਾਬਕ ਕਰ ਲਓ, ਜਿੰਨੀ ਕੁ ਆਪਣੀ ਸੋਚ ਹੈ, ਜਿੰਨੀ ਕੁ ਆਪਣੀ ਚਾਦਰ ਹੈ, ਓਨੇ ਦੇਖ ਕੇ ਪੈਰ ਪਸਾਰ ਲਿਆ ਕਰੋ, ਕਿਸੇ ਦੀ ਗੱਲਾਂ 'ਚ ਨਾ ਆਇਆ ਕਰੋ। ਠੀਕ ਹੈ, ਸਾਡੀ ਵੀਡੀਓ ਇਹ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਰਾਜੂ ਭਾਰਦਵਾਜ ਦੇ ਨਾਮ ਤੇ, ਕਮਲ ਸਰਾਂ ਜੀ ਦਾ ਤੇ ਬਾਈ ਰਾਜਾ ਸ਼ੌਂਕੀ ਦਾ, ਹਰਪ੍ਰੀਤ ਦਾ ਤੇ ਬਾਈ ਭਜਨ ਜੀ ਦਾ ਬਹੁਤ ਬਹੁਤ ਤਹਿ ਦਿਲ ਤੋਂ ਸਾਰੀ ਟੀਮ ਦਾ, ਸਾਰੇ ਫੇਸਬੁੱਕ ਵੀਰਾਂ ਨੂੰ ਧੰਨਵਾਦ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ।